ਅੱਜ ਦਾ ਕੀ ਪ੍ਰੋਗਰਾਮ?
ਮੇਰਾ ਨਾਮ ਜਸਵਿੰਦਰ ਸਿੰਘ ਝਵੇਲਵਾਲੀ ਹੈ। ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਵਿੱਤ ਸਕੱਤਰ ਹਾਂ। ਅੱਜ ਅਸੀਂ ਮਤਲਬ ਪੰਜ ਤਰੀਕ ਨੂੰ ਜਿਹੜਾ ਚੰਡੀਗੜ੍ਹ ਪੱਕਾ ਮੋਰਚਾ ਲੱਗ ਰਿਹਾ ਸੀ, ਉਹਦੇ ਸਬੰਧ ਦੇ ਵਿੱਚ ਅਸੀਂ ਇੱਥੋਂ ਟਰਾਲੀਆਂ ਲੈ ਕੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਚੰਡੀਗੜ੍ਹ ਨੂੰ ਜਾ ਰਹੇ ਸੀ ਅਤੇ ਇੱਥੇ ਮਤਲਬ ਮਚਾਕੀ ਪਿੰਡ ਦੇ ਕੋਲ ਨਹਿਰਾਂ ਦੇ ਉੱਤੇ ਇਹਨਾਂ ਨੇ ਸਾਨੂੰ ਮਤਲਬ ਪੁਲਿਸ ਨਾਕਾ ਲੱਗਿਆ ਹੋਇਆ ਅਤੇ ਇਹਨਾਂ ਨੇ ਇੱਥੇ ਸਾਨੂੰ ਰੋਕ ਲਿਆ ਹੈਗਾ। ਅਸੀਂ ਇਹਨਾਂ ਨੂੰ ਵੀ ਕਿਹਾ ਕਿ ਪੀਸਫੁਲੀ ਪ੍ਰੋਟੈਸਟ ਆ, ਸਾਡਾ ਸੰਵਿਧਾਨਕ ਹੱਕ ਹੈਗਾ, ਠੀਕ ਆ, ਸਾਡਾ ਜਮਹੂਰੀ ਹੱਕ ਆ ਪ੍ਰੋਟੈਸਟ ਕਰਨ ਦਾ, ਵੀ ਸਾਨੂੰ ਜਾਣ ਦਿੱਤਾ ਜਾਵੇ। ਇਹ ਪੁਲਿਸ ਮੁਲਾਜ਼ਮ ਜਿਹੜੇ ਕਹਿ ਰਹੇ ਵੀ ਸਾਨੂੰ ਉੱਪਰੋਂ ਜਿਹੜੀਆਂ ਹਦਾਇਤਾਂ ਆਈਆਂ ਭਗਵੰਤ ਮਾਨ ਸਰਕਾਰ ਵੱਲੋਂ ਵੀ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ ਹੈਗਾ। ਇਹ ਸ਼ਰੇਆਮ ਦੇਖੋ ਜੀ ਧੱਕਾ ਹੈਗਾ, ਸ਼ਰੇਆਮ ਜਿਹੜਾ ਹੈਗਾ ਇਹ Punjab ਦੇ ਲੋਕਾਂ ਦੇ ਜਿਹੜੇ ਜਮਹੂਰੀ ਹੱਕ ਹੈ, ਸੰਵਿਧਾਨਕ ਹੱਕ ਆ, ਉਹਨਾਂ 'ਤੇ ਡਾਕਾ ਮਾਰਿਆ ਜਾਏ। ਕਿਉਂਕਿ ਜਿਹੜੇ ਦੇਖੋ ਪਹਿਲੇ ਦਿਨ ਜਦੋਂ ਮੀਟਿੰਗ ਹੋਈ ਹੈ, ਉਸ ਦਿਨ ਵੀ ਜਿਹੜਾ Punjab ਦੀ ਮਤਲਬ ਮੁੱਖ ਮੰਤਰੀ ਦਾ ਜਿਹੜਾ ਵਤੀਰਾ ਉਹ ਸਾਰਿਆਂ ਦੇ ਸਾਹਮਣੇ ਹੀ ਹੈ। ਇਤਿਹਾਸ ਦੇ ਵਿੱਚ ਪਹਿਲੀ ਦਫਾ ਜਿਹੜਾ ਇੱਦਾਂ ਹੋਇਆ ਹੋਣਾ ਵੀ ਕੋਈ ਮੁੱਖ ਮੰਤਰੀ ਜਿਹੜਾ ਮੀਟਿੰਗ ਦੇ ਵਿੱਚੋਂ ਇੱਦਾਂ ਮਤਲਬ ਉੱਠ ਕੇ ਗਿਆ ਹੋਵੇ ਔਰ ਚੇਤਾਵਨੀ ਦੇ ਕੇ ਗਿਆ ਹੋਵੇ, ਸ਼ਰੇਆਮ ਚੇਤਾਵਨੀ ਦੇ ਕੇ ਗਿਆ ਹੋਵੇ ਕਿ ਤੁਸੀਂ ਜਿਹੜਾ ਹੈਗਾ ਜਿਹੜੀਆਂ ਮੰਗਾਂ ਮੰਨੀਆਂ ਵੀ ਸੀ, ਜਿਨ੍ਹਾਂ ਦੀ ਗੱਲਬਾਤ ਹੋਈ ਉਹ ਵੀ ਰੱਦ, ਅਤੇ ਤੁਸੀਂ ਜਿਹੜਾ ਕੁਛ ਕਰਨਾ ਕਰ ਲਓ। ਜਾਣੀ ਇਹ ਕੋਈ ਉਹ ਮੁੱਖ ਮੰਤਰੀ ਦੇ ਅਹੁਦੇ ਵਾਲੀ ਗੱਲ ਨਹੀਂ ਹੈ। ਮਤਲਬ ਉਹਦੇ ਅਸੀਂ ਮਤਲਬ ਸਰਕਾਰ ਨੂੰ ਚੇਤਾਵਨੀ ਦਿੰਦੇ ਹੈਗੇ ਹਾਂ ਕਿ ਇਹ ਜਿਹੜਾ ਹੈਗਾ ਤੁਹਾਡਾ ਵਤੀਰਾ ਹੈਗਾ, Punjab ਦੇ ਲੋਕ ਜਿਹੜੇ ਆ ਉਹ ਕਦੇ ਦਬਣ ਵਾਲੇ ਨਹੀਂ ਹੈ। ਜਿੰਨਾ ਜ਼ਬਰ Punjab ਦੇ ਲੋਕਾਂ 'ਤੇ ਤੁਸੀਂ ਕਰੋਗੇ, ਜਿਵੇਂ ਸਪਰਿੰਗ ਹੁੰਦਾ ਨਾ, ਦੁੱਗਣੇ ਲੋਕ ਉਹਦਾ ਭਾਰ ਜਿਹੜਾ ਦੁੱਗਣਾ ਲੋਕਾਂ ਦਾ ਉੱਭਰ ਕੇ ਆਊਗਾ। ਲੋਕ ਤੁਹਾਡੇ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪਿੰਡਾਂ ਦੇ ਵਿੱਚ ਜਾਣਾ, ਇਲੈਕਸ਼ਨ ਦੇ ਵਿੱਚ ਵੋਟਾਂ ਲੈਣ ਜਾਣਾ, ਅਤੇ ਲੋਕ ਤੁਹਾਨੂੰ ਫਿਰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਗੇ ਜਿੱਦਾਂ ਦਾ ਤੁਸੀਂ ਲੋਕਾਂ ਦੇ ਨਾਲ ਵਤੀਰਾ ਕਰ ਰਹੇ ਹੋ। ਇਸ ਕਰਕੇ ਅਸੀਂ Punjab ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਜਿਹੜੇ ਹੱਥਕੰਡੇ ਤੁਸੀਂ ਅਪਣਾ ਰਹੇ ਹੋ, ਇਹ ਬਹੁਤ ਜਿਹੜਾ ਹੈਗਾ Punjab ਦੇ ਲੋਕਾਂ ਨਾਲ ਤੁਸੀਂ ਕਿਸਾਨਾਂ ਨਾਲ ਧਰੋਕ ਮਾਰ ਰਹੇ ਹੋ। ਔਰ ਸਭ ਤੋਂ ਖਤਰਨਾਕ ਖੇਡ ਜਿਹੜੀ ਉਹ ਖੇਡੀ ਜਾ ਰਹੀ ਹੈਗੀ ਆ, ਉਹ ਇੱਦਾਂ ਹੈਗੀ ਆ ਕਿ ਮਤਲਬ ਲੋਕਾਂ ਦੇ ਵਿੱਚ, Punjab ਦੇ ਲੋਕਾਂ ਦੇ ਵਿੱਚ ਇੱਦਾਂ ਦਾ ਨਫ਼ਰਤ ਵਾਲਾ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਕਿ ਜਿਹੜੇ ਕਿਸਾਨ ਨੇ ਉਹ ਜਿੱਥੇ ਮਰਜ਼ੀ ਬੈਠ ਜਾਂਦੇ ਆ, ਉਹ ਰੇਲਾਂ ਰੋਕ ਲੈਂਦੇ ਆ, ਉਹ ਬੱਸਾਂ ਲੋ ਰੋਕ ਲੈਂਦੇ ਹੈਗੇ ਆ, ਉਹ ਪਾਈਪਾਂ ਰੋਕ ਲੈਂਦੇ। ਜਾਣੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਹੈਗਾ ਉਹ ਬਣਾਇਆ ਜਾ ਰਿਹਾ ਕਿ ਕਿਸਾਨਾਂ ਦੇ ਪ੍ਰਤੀ, ਸੰਯੁਕਤ ਕਿਸਾਨ ਮੋਰਚੇ ਦੇ ਪ੍ਰਤੀ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾਵੇ। ਹਾਲਾਂਕਿ ਗੱਲ ਇਹਦੇ ਬਿਲਕੁਲ ਉਲਟ ਆ। ਅਸੀਂ ਪੀਸਫੁਲੀ ਪ੍ਰੋਟੈਸਟ ਕਰਨ ਵਾਸਤੇ ਜਾ ਰਹੇ ਹਾਂ। ਕੋਈ ਰੇਲਾਂ ਰੋਕਣ ਦੀ ਗੱਲ ਨਹੀਂ, ਕੋਈ ਬੱਸਾਂ ਰੋਕਣ ਦੀ ਗੱਲ ਨਹੀਂ, ਕੋਈ ਸੜਕਾਂ ਰੋਕਣ ਦੀ ਗੱਲ ਨਹੀਂ ਹੈ।
ਅਸੀਂ ਜਾ ਰਹੇ ਹੈਗੇ ਤੇ ਸਾਨੂੰ ਪੀਸਫੁਲੀ ਪ੍ਰੋਟੈਸਟ ਕਰਨਾ ਜਿਹੜਾ ਸਾਡਾ ਹੱਕ ਆ। ਤੁਸੀਂ ਦੇਖੋ ਵੀ ਇਹ ਕਦੇ ਹੋਇਆ ਹੀ ਨਹੀਂ ਇੱਦਾਂ ਦਾ ਕਿ ਸਾਡਾ ਜਿਹੜਾ ਹੱਕ ਆ ਉਹਨੂੰ ਮਤਲਬ ਜਿਹੜਾ ਹੈਗਾ ਉਹ ਖੋਹਿਆ ਜਾ ਰਿਹਾ, ਸਾਨੂੰ ਜਾਣ ਨਹੀਂ ਦਿੱਤਾ ਜਾਂਦਾ। ਇਹ ਇਹ ਕਿਹੜਾ ਮਤਲਬ ਡੈਮੋਕ੍ਰੇਸੀ ਹੈ, ਕਿਹੜਾ ਲੋਕਤੰਤਰ ਹੈਗਾ ਕਿ ਤੁਸੀਂ ਆਪਦੀ ਆਵਾਜ਼ ਜਿਹੜੀ ਹੈਗੀ ਉਹ ਉਹ ਉਠਾ ਨਹੀਂ ਸਕਦੇ? ਜਾਣੀ Punjab ਸਰਕਾਰ ਉਹ ਤਾਨਾਸ਼ਾਹੀ ਵਤੀਰਾ ਜਿਹੜਾ ਜ- ਮਤਲਬ ਕੇਂਦਰ ਸਰਕਾਰ ਜਿਹੜਾ Modi ਜਾਂ ਅਮਿਤ ਸ਼ਾਹ ਨੇ ਅ, ਜਿਹੜਾ ਹੈਗਾ ਉਹ ਅਪਣਾਇਆ ਹੋਇਆ, ਬਿਲਕੁਲ ਉਹਨਾਂ ਰਾਹਾਂ ਦੇ ਉੱਤੇ ਹੀ Punjab ਦੀ ਭਗਵੰਤ ਮਾਨ ਸਰਕਾਰ ਜਿਹੜੀ ਹੈ ਚੱਲ ਰਹੀ ਹੈ। ਹੁਣ ਤੁਸੀਂ ਦੇਖੋ ਚੰਡੀਗੜ੍ਹ, ਚੰਡੀਗੜ੍ਹ ਕਿਸੇ ਪਿਓ ਦੀ ਰਾ- ਕਿਸੇ ਪਿਓ ਦਾ ਚੰਡੀਗੜ੍ਹ ਹੈ? ਲੋਕਾਂ ਦੀ ਰਾਜਧਾਨੀ ਹੈ। Punjab ਦੇ ਲੋਕਾਂ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਰਾਜਧਾਨੀ ਚੰਡੀਗੜ੍ਹ ਹੈ, ਤੇ ਕਿਉਂ ਨਹੀਂ ਉੱਥੇ ਵੜਨ ਦਿੱਤਾ ਜਾਂਦਾ ਬਈ? ਕੀ ਕਿਸਾਨ ਜਿਹੜੇ ਹੈਗੇ ਆ ਉਹ ਆਪਣੀਆਂ ਮੰਗਾਂ ਨਹੀਂ ਉਠਾ ਸਕਦੇ? ਔਰ ਕਿਸਾਨ ਇਕੱਲੇ ਆਪਣੀਆਂ ਮੰਗਾਂ ਨਹੀਂ ਉਠਾ ਰਹੇ। ਆ ਜਿਹੜੇ ਖਰੜੇ ਦੀ ਅਸੀਂ ਗੱਲ ਕੀਤੀ ਆ, ਜਿਹੜਾ ਹੁਣ ਰੱਦ ਕਰਵਾਇਆ, ਇਹ ਖਰੜਾ ਜੇ ਲਾਗੂ ਹੋ ਜਾਂਦਾ, ਸਰਕਾਰੀ ਮੰਡੀਆਂ ਜੇ ਖਤਮ ਹੋ ਜਾਂਦੀਆਂ, ਤਾਂ ਇਕੱਲੇ ਕਿਸਾਨਾਂ ਨੇ ਥੋੜ੍ਹਾ ਮਰਨਾ ਸੀ। ਉਹਦੇ ਨਾਲ ਮਜ਼ਦੂਰ ਵਰਗ ਜਿਹੜਾ ਹੈਗਾ, ਅੱਸੀ ਕਰੋੜ ਲੋਕ ਜਿਨ੍ਹਾਂ ਨੂੰ ਰਾਸ਼ਨ ਮਿਲਦਾ ਹੈਗਾ, ਉਹ ਜੇ ਸਰਕਾਰੀ ਮੰਡੀਆਂ ਖਤਮ ਹੁੰਦੀਆਂ ਤਾਂ ਉਹਨਾਂ ਦਾ ਜਿਹੜਾ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਨਹੀਂ ਮਿਲਣਾ ਸੀਗਾ ਜਿਹੜਾ ਸਸਤਾ ਨਸ਼ ਅ, ਮਿਲਦਾ ਹੈਗਾ। ਕਿੰਨੇ ਮੁਲਾਜ਼ਮ ਜਿਹੜੇ ਹੈਗੇ ਆ ਮੰਡੀਆਂ ਦੇ ਵਿੱਚ ਜਿਹੜੇ ਕੰਮ ਕਰਦੇ ਹੈਗੇ ਆ, ਉਹ ਬੇਰੁਜ਼ਗਾਰ ਹੋਣੇ। ਪੰਜ ਲੱਖ ਤੋਂ ਵੱਧ ਮਜ਼ਦੂਰ ਜਿਹੜੇ ਮੰਡੀਆਂ 'ਚ ਕੰਮ ਕਰਦੇ ਆ, ਆੜ੍ਹਤੀਏ, ਟਰਾਂਸਪੋਰਟ। ਜਾਣੀ ਇਹ ਲੜਾਈ ਜਿਹੜੀ ਹੈਗੀ ਆ, ਜਿਹੜਾ ਕਿਸਾਨ ਲੜ ਰਿਹਾ ਹੈਗਾ, ਕਿਸਾਨ ਜਥੇਬੰਦੀਆਂ ਲੜਾਈ ਲੜ ਰਹੀਆਂ, ਉਹ ਇਕੱਲੇ ਕਿਸਾਨ ਦੀ ਨਹੀਂ, ਸਮੁੱਚੇ ਲੋਕਾਂ ਦੀ ਲੜਾਈ ਜਿਹੜੀ ਹੈਗੀ ਆ, ਸਾਰੇ ਹਿੰਦੁਸਤਾਨ ਦੇ ਲੋਕਾਂ ਦੀ ਲੜਾਈ ਜਿਹੜੇ ਹੈਗੀ ਉਹ ਲੜ ਲੜ ਰਹੀਆਂ। ਔਰ ਮਾਹੌਲ ਇੱਦਾਂ ਦਾ ਬਣਾ ਰਿਹਾ ਹੈਗਾ, ਬਣਾਇਆ ਜਾ ਰਿਹਾ ਕਿ ਜਿਹੜੇ ਹੈਗੇ ਆ ਕਿਸਾਨ ਉਹ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਹੈਗੇ ਆ। ਇਹ ਜਾਣ ਬੁੱਝ ਕੇ ਲੋਕਾਂ ਨੂੰ ਤੋੜਨ ਦੀ ਗੱਲ ਹੈ, ਕਿਉਂਕਿ ਅਸਲ ਦੇ ਵਿੱਚ ਕਾਰਨ ਕੀ ਹੈ ਕਿ ਸੰਯੁਕਤ ਕਿਸਾਨ ਮੋਰਚਾ, Punjab ਦੇ ਕੀ ਹਿੰਦੁਸਤਾਨ ਦੇ ਲੋਕਾਂ ਨੂੰ ਸੰਯੁਕਤ ਕਿਸਾਨ ਮੋਰਚੇ ਤੋਂ ਬਹੁਤ ਵੱਡੀਆਂ ਆਸਾਂ ਹੈ ਕਿ ਇਹ ਮਤਲਬ ਹਰ ਵਰਗ ਦੀਆਂ ਜਿਹੜੀ ਹੈਗੀ ਆ ਉਹ ਉਹ ਮਸਲਿਆਂ, ਮਤਲਬ ਮੰਗਾਂ ਮਸਲਿਆਂ ਦਾ ਹੱਲ ਕਰਾਉਣ ਵਾਸਤੇ ਇੱਕ ਬਹੁਤ ਵੱਡੀ ਧਿਰ ਨੇ। ਇਸ ਕਰਕੇ ਮਤਲਬ ਉਹਨਾਂ ਨੂੰ ਇਹ ਹੈ ਕਿ ਕਿਸੇ ਵੀ ਢੰਗ ਨਾਲ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕੀਤਾ ਜਾਵੇ, ਲੋਕਾਂ ਨੂੰ ਤੋੜਿਆ ਜਾਵੇ, ਨਫ਼ਰਤ ਦਾ ਮਾਹੌਲ ਸਿਰਜਿਆ ਜਾਵੇ। ਔਰ ਇਹ ਭਗਵੰਤ ਮਾਨ ਨੂੰ ਅਸੀਂ ਚੇਤਾਵਨੀ ਦਿੰਦੇ ਹੈਗੇ ਹਾਂ ਕਿ ਇਹ ਜਿਹੜੇ ਹੱਥਕੰਡੇ ਤੁਸੀਂ ਵਰਤ ਰਹੇ ਹੋ, ਘਟੀਆ ਹੱਥਕੰਡੇ ਵਰਤ ਰਹੇ ਹੋ, ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਹਿੰਗੇ ਪੈਣਗੇ। ਤੁਸੀਂ ਪਿੰਡਾਂ ਦੇ ਵਿੱਚ ਜਾਣਾ ਹੈਗਾ, ਪਿੰਡ ਦੇ ਪਿੰਡਾਂ ਦੇ ਲੋਕ ਜਿਹੜੇ ਆ ਉਹ ਤੁਹਾਡੇ ਤੋਂ ਸਵਾਲ ਪੁੱਛਣਗੇ ਵੀ ਕੀ ਤੁਸੀਂ ਸਾਡੇ ਜਿਹੜੇ ਹੈਗੇ ਆ ਉਹ ਅੱਜ ਤੱਕ ਕਦੇ ਇਤਿਹਾਸ 'ਚ ਕਦੇ ਇੱਦਾਂ ਹੋਇਆ ਹੀ ਨਹੀਂ ਹੈਗਾ। Punjab ਦੇ ਵਿੱਚ ਕਿੰਨੇ ਮੁੱਖ ਮੰਤਰੀ ਬਣੇ ਹੈਗੇ ਆ, ਔਰ ਇਹ ਇਹੋ ਜਿਹਾ ਵਤੀਰਾ ਕਿ ਉਹ ਮੀਟਿੰਗ ਚੱਲਦੀ ਦੇ ਵਿੱਚੋਂ ਹਕਾਰੀ ਢੰਗ ਦੇ ਨਾਲ ਔਰ ਮਤਲਬ ਇੱਦਾਂ ਮਜ਼ਾਕ ਉਡਾ ਕੇ ਮਤਲਬ ਜਥੇਬੰਦੀਆਂ ਦੀ ਇੱਕ ਤਰ੍ਹਾਂ ਦੀ ਅਪਮਾਨ ਕਰਨ ਵਾਲੀ ਗੱਲ ਜਿਹੜੀ ਹੈਗੀ ਆ ਭਗਵੰਤ ਮਾਨ ਨੇ ਕੀਤੀ ਹੈ, ਇਹਦਾ ਖਮਿਆਜਾ ਅਸੀਂ ਕਹਿੰਦੇ ਆ ਕਿ ਉਹਨੂੰ ਭੁਗਤਣਾ ਪੈਣਾ ਹੈਗਾ। ਔਰ ਅਸੀਂ ਅ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਭਗਵੰਤ ਮਾਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜਾ ਕੁਛ ਤੁਸੀਂ ਕਰ ਰਹੇ ਹੋ, ਇਹ ਇਹਦੇ ਜਿਹੜੇ ਬਹੁਤ ਖਤਰਨਾਕ ਸਿੱਟੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਜਿਹੜੇ ਹੈਗੇ ਉਹ ਪੈਣੇ ਹੈਗੇ ਆ। ਤਾਂ ਅੱਜ ਅਸੀਂ ਇੱਥੇ ਖੜ੍ਹੇ ਹੈਗੇ ਆ, ਅਸੀਂ ਇਹਨਾਂ ਨੂੰ ਵੀ, ਪੁਲਿਸ ਪ੍ਰਸ਼ਾਸਨ ਨੂੰ ਵੀ ਮਤਲਬ ਇਹ ਕਹਿ ਰਹੇ ਹੈਗੇ ਆ, ਇਹਨਾਂ ਨੂੰ ਕਿਹਾ ਕਿ ਸਾਡੀਆਂ ਜਿਹੜੀਆਂ ਮੰਗਾਂ ਆਹ ਦੇਖ ਲਓ, ਇਹਨਾਂ ਮੰਗਾਂ ਵਾਸਤੇ ਅਸੀਂ ਜਾ ਰਹੇ ਹਾਂ, ਲੋਕਾਂ ਵਾਸਤੇ ਲੜ ਰਹੇ ਹਾਂ, ਮੁਲਾਜ਼ਮਾਂ ਦੀ ਵਿੱਚ ਆ। ਜੇ ਤੁਸੀਂ ਦੇਖੋ ਜਿਹੜੀਆਂ ਸਰਕਾਰ ਦੀਆਂ, ਕੇਂਦਰ ਸਰਕਾਰ ਦੀਆਂ ਨੀਤੀਆਂ ਜੇ ਉਹ ਲਾਗੂ, ਜਿਨ੍ਹਾਂ ਦੀ ਖਾਤਰ ਮੋਰਚਾ ਲੜ ਰਿਹਾ ਹੈਗਾ, ਉਹ ਸਾਰੇ ਵਰਗਾਂ ਤੇ ਇਫੈਕਟ ਪੈਂਦਾ, ਮੁਲਾਜ਼ਮਾਂ ਤੇ ਵੀ ਇਫੈਕਟ ਪੈਂਦਾ ਹੈਗਾ। ਸੋ ਇਸ ਕਰਕੇ ਜਿਹੜੀ ਲੜਾਈ ਕਿਸਾਨ ਜਥੇਬੰਦੀਆਂ ਲੜ ਰਹੀਆਂ, ਉਹ ਸਮੁੱਚੇ ਵਰਗਾਂ ਦੀ ਲੜਾਈ ਲੜ ਰਹੀਆਂ। ਚਾਹੀਦਾ ਤਾਂ ਇਹ ਹੈ ਕਿ ਸਾਰੇ ਲੋਕ ਸਾਥ ਦੇਣ, ਪਰ ਇਹ ਹੁਣ ਉੱਪਰੋਂ ਹਦਾਇਤਾਂ ਇਹਨਾਂ ਦੀਆਂ ਆਈਆਂ ਕਿ ਤੁਹਾਨੂੰ ਅਸੀਂ ਜਾਣ ਨਹੀਂ ਦੇਣਾ ਹੈਗਾ। ਚਲੋ ਅਸੀਂ ਇੱਥੇ ਰੁਕੇ ਹੋਏ ਹਾਂ, ਸਾਡੇ ਸਾਥੀ ਪਿੱਛੋਂ ਵੀ ਟਰਾਲੀਆਂ ਲੈ ਕੇ ਆ ਰਹੇ ਆ, ਦੇਖਦੇ ਹਾਂ ਕਿੱਦਾਂ ਦਾ ਮਾਹੌਲ ਬਣਦਾ ਹੈਗਾ। ਠੀਕ ਹੈ, ਸਾਨੂੰ ਉੱਪਰੋਂ ਹਦਾਇਤਾਂ ਵੈਸੇ ਵੀ ਜਿੱਥੇ ਵੀ ਕੋਈ ਰੋਕਦਾ ਤੁਸੀਂ ਇੱਕ ਵਾਰ ਉੱਥੇ ਰੁਕ ਜਾਣਾ ਹੈਗਾ। ਜਿਵੇਂ ਜਿਵੇਂ ਸਾਨੂੰ ਕੋਈ ਡਾਇਰੈਕਸ਼ਨ ਮਿਲੂਗੀ ਉਵੇਂ ਉਵੇਂ ਅਗਲਾ ਪ੍ਰੋਗਰਾਮ ਲਿਖਾਂਗੇ। ਪਰ ਇਹ ਅਸੀਂ ਜ਼ਰੂਰ ਕਹਿੰਦੇ ਹਾਂ ਕਿ ਇਤਿਹਾਸ ਦੇ ਵਿੱਚ ਇੰਨੇ ਮੁੱਖ ਮੰਤਰੀ ਰਹੇ ਆ, ਇੰਨੀਆਂ ਪੋਲੀਟੀਕਲ ਪਾਰਟੀਆਂ ਦਾ ਇੱਥੇ ਰਾਜ ਰਿਹਾ, ਕੋਈ ਵੀ ਮੁੱਖ ਮੰਤਰੀ ਦਾ ਇਹ ਵਤੀਰਾ ਜਿਹੜਾ ਮਤਲਬ ਬੱਚਿਆਂ ਵਾਲਾ ਵਤੀਰਾ, ਹੰਕਾਰੀ ਵਤੀਰਾ ਜਿਹੜਾ ਬੇਈਮਾਨੀ ਵਾਲਾ, ਮਤਲਬ ਇਹ ਹੈ ਕਿ ਮੈਂ ਪਤਾ ਨਹੀਂ ਕੀ ਹੈਗਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਵੱਡੇ ਵੱਡੇ ਲੋਕ ਹੋ ਕੇ ਚਲੇ ਗਏ ਹੈਗੇ ਆ, ਕਿਸੇ ਨੇ ਕਿਸੇ ਨੂੰ ਪੁੱਛਿਆ ਨਹੀਂ ਹੈਗਾ। ਜਿਹੜਾ Modi ਇਹ ਕਹਿੰਦਾ ਹੁੰਦਾ ਸੀਗਾ ਕਿ Modi ਹੈ ਤਾਂ ਮੁਮਕਿਨ ਹੈ, ਹੈ ਨਾ, ਦਿਨ ਨੂੰ ਰਾਤ ਕਹਿੰਦਾ ਤਾਂ ਰਾਤ ਹੁੰਦੀ ਸੀ, ਹਰ ਚੀਜ਼ Modi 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 ਹੁੰਦੀ ਸੀ। ਅਤੇ ਉਹ Modi ਨੂੰ ਜੇ ਕਿਸਾਨ ਅੰਦੋਲਨ ਨੇ, ਕਿਸਾਨਾਂ ਜਥੇਬੰਦੀਆਂ ਨੇ ਥੁੱਕ ਕੇ ਚਟਾਤਾ, ਅਤੇ ਇਹ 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 ਕਿਹੜੇ ਬਾਗ ਦੀ ਮੂਲੀ ਹੈਗਾ ਇੱਥੋਂ ਦਾ ਮੁੱਖ ਮੰਤਰੀ? ਸੋ ਅਸੀਂ ਉਹਨੂੰ ਇਹ ਵੀ ਕਹਾਂਗੇ ਕਿ ਤੁਸੀਂ ਜੋ ਇਹ ਕੀਤਾ ਹੈਗਾ ਉਹਨੂੰ ਦੁਬਾਰਾ ਫੇਰ ਜਿਹੜਾ ਹੈਗਾ ਸੋਚੋ, ਹੈ ਨਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੂਫਾਨ ਹੈਗਾ, ਹੁਣ ਦੇਖੋ ਲੋਕਾਂ 'ਚ ਬਹੁਤ ਵੱਡਾ ਰੋਸ ਹੈ, ਲੋਕ ਇੱਥੋਂ ਆ ਰਹੇ ਹੈਗੇ, ਥਾਂ ਥਾਂ ਰੋਕਿਆ ਜਾ ਰਿਹਾ ਵੀ ਇਹ ਕਾਹਦੀ ਖਾਤਰ ਰੋਕਿਆ ਜਾ ਰਿਹਾ, ਵੀ ਦੱਸੋ ਕੀ ਕੀ ਸੰਵਿਧਾਨ ਜਿਹੜਾ ਹੈਗਾ ਉਹ ਕਾਹਦੇ ਵਾਸਤੇ ਸੰਵਿਧਾਨ ਹੈ? ਸੰਵਿਧਾਨ ਦੇ ਵਿੱਚ ਦਰਜ ਨਹੀਂ ਹੈਗਾ ਕਿ ਅਸੀਂ ਆਪਦੀ ਆਵਾਜ਼ ਨਹੀਂ ਉਠਾ ਸਕਦੇ। ਜੇ ਸੰਵਿਧਾਨ ਦੀਆਂ ਤੁਸੀਂ ਧੱਜੀਆਂ ਉਡਾ ਰਹੇ ਹੋ, ਲੋਕਾਂ ਨੂੰ ਜ਼ਬਰ ਲੋਕਾਂ 'ਤੇ ਕਰ ਰਹੇ ਹੋ, ਛਾਪਾਮਾਰੀ ਕਰ ਰਹੇ ਹੋ, ਡਿਟੇਨ ਕਰ ਰਹੇ ਹੋ, ਇਹ ਕਿਹੜੇ ਸੰਵਿਧਾਨ ਦੇ ਵਿੱਚ ਲਿਖਿਆ? ਕਿਹੜੀ ਇਹ ਲੋਕਤੰਤਰ, ਕਿਹੜੀ ਡੈਮੋਕ੍ਰੇਸੀ ਹੈਗੀ ਆ? ਸੋ ਇੱਥੋਂ ਦਾ ਮੁੱਖ ਮੰਤਰੀ, ਇੱਥੋਂ ਦੀ ਸਰਕਾਰ ਜਿਹੜੀ ਹੈਗੀ ਆ, ਉਹ ਲੋਕਤੰਤਰ ਦੀਆਂ, ਸੰਵਿਧਾਨ ਦੀਆਂ, ਕਾਨੂੰਨ ਦੀਆਂ ਧੱਜੀਆਂ ਉਡਾ ਰਹੀ ਹੈ। ਪਰ ਇਹ ਜੋ ਜੋ ਕੁਛ ਕੀਤਾ ਜਾ ਰਿਹਾ, ਇਹ ਜ਼ਬਰ ਜਿਹੜਾ ਕੀਤਾ ਜਾ ਰਿਹਾ, ਇਹਦਾ ਜਿਹੜਾ ਹੈਗਾ ਸਿੱਟੇ ਜਿਹੜੇ ਆ ਇੱਥੋਂ ਦੀ ਸਰਕਾਰ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਪਿੰਡਾਂ 'ਚ ਜਾਣਾ, ਭੁਗਤਣੇ ਪੈਣੇ ਆ। ਇਹਨਾਂ ਨੂੰ ਪਹਿਲਾਂ ਵੀ ਪਤਾ ਕਿ ਕਿਸਾਨ ਅੰਦੋਲਨ, ਜੇ ਉਹਨਾਂ ਦੇ ਦਿਮਾਗ 'ਚ ਕਿਤੇ ਨਾ ਕਿਤੇ ਗੱਲ ਵਸੀ ਹੋਈ ਨਾ ਕਿ ਅਸੀਂ ਕਿਸਾਨ ਅੰਦੋਲਨ ਨੂੰ ਲੋਕਾਂ ਨੂੰ ਦਬਾ ਲਾਂਗੇ, ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ ਹੈਗਾ। ਅਸੀਂ ਭਗਵੰਤ ਮਾਨ ਨੂੰ ਕਹਿੰਦੇ ਕਿ ਇਹ ਭੁਲੇਖਾ ਤੂੰ ਕੱਢ ਦੇ, ਲੋਕਾਂ ਨੇ ਕਦੇ ਦਬਣਾ ਨਹੀਂ ਹੈਗਾ। ਇਹ ਸਾਡਾ ਇਤਿਹਾਸ ਜਿਹੜਾ ਹੈਗਾ ਤੁਸੀਂ ਦੇਖ ਲਓ, ਮਤਲਬ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਬਾਬਰ ਨੂੰ ਜਾਬਰ ਕਿਹਾ, ਮੁਗਲਾਂ ਦਾ ਇਤਿਹਾਸ, ਅੰਗਰੇਜ਼ਾਂ ਦਾ ਇਤਿਹਾਸ, ਪੰਜਾਬੀ ਕਦੇ ਵੀ ਦਬੇ ਨਹੀਂ ਹੈ। ਪਿਆਰ ਨਾਲ ਤੁਸੀਂ ਜੋ ਮਰਜ਼ੀ ਕਰ ਲਓ, ਜੇ ਧੱਕੇ ਨਾਲ ਧੌਂਸ ਨਾਲ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ ਦਬਣੇ ਨਹੀਂ ਹੈਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਹ ਜਿਹੜਾ ਹੈਗਾ ਅੰਦੋਲਨ ਹੋਰ ਵੱਡਾ ਹੋਣਾ, ਹੋਰ ਭਖਣਾ ਹੈਗਾ, ਹੋਰ ਲੋਕਾਂ ਨੇ ਜਿਹੜਾ ਹੈਗਾ ਸੜਕਾਂ 'ਤੇ ਆਉਣਾ ਹੈਗਾ। ਇਸ ਕਰਕੇ ਭਗਵੰਤ ਮਾਨ ਨੂੰ ਸੋਚਣ ਦੀ ਲੋੜ ਹੈਗੀ ਆ ਵੀ ਜਿੱਦਾਂ ਹੋਸ਼ੇ ਹੱਥ ਕੰਡੇ ਤੂੰ ਅਪਣਾ ਰਿਹਾ, ਇਹਨੂੰ ਛੱਡ ਦੇ, ਨਹੀਂ ਇਹਦੇ ਸਿੱਟੇ ਤੈਨੂੰ ਭੁਗਤਣੇ ਜਿਹੜੇ ਹੈਗੇ ਆਉਣ ਵਾਲੇ ਸਮੇਂ 'ਚ ਉਹ ਪੈਣੇ ਹੈਗੇ।
ਭਾਰਤੀ kisan ਨੂੰ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਅੱਜ ਅਸੀਂ ਜੋ ਸਾਡਾ ਸੰਯੁਕਤ ਮੋਰਚੇ ਕੰਨੀਓਂ ਪੰਜ ਤਰੀਕ ਦਾ ਧਰਨਾ ਚੰਡੀਗੜ੍ਹ ਲਾਉਣ ਵਾਸਤੇ ਅਸੀਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਲੈ ਕੇ ਚੱਲੇ ਸੀ। ਸਾਨੂੰ ਇੱਥੇ ਪੁਲਿਸ ਨੇ ਪਿੰਡ ਮਚਾਕੀ ਨਹਿਰਾਂ ਦੇ ਪੁਲ ਤੇ ਅੱਗੜ ਪਿੱਛੇ ਗੱਡੀਆਂ ਲਾ ਕੇ ਕਾਫੀ ਪੁਲਿਸ ਪੰਜ ਚਾਰ ਸੌ ਬੰਦਾ ਲਾ ਕੇ ਸਾਨੂੰ ਇੱਥੇ ਘੇਰ ਲਿਆ ਤੇ ਇੱਥੇ ਉਹਨੇ ਰੋਕਿਆ। ਤੇ ਅਸੀਂ ਪ੍ਰਸ਼ਾਸਨ ਸਾਨੂੰ ਪੁਲਿਸ ਲਾਈਨ ਜਾਂ ਥਾਣਿਆਂ ਦੀਆਂ ਇਹ ਧਮਕੀਆਂ ਦੇ ਰਹੇ ਆ, ਪਰ ਅਸੀਂ ਧਮਕੀਆਂ ਤੋਂ ਡਰਦੇ। ਸਾਡਾ ਜਿਹੜਾ ਪੀਸਫੁਲ ਜਿਹੜਾ ਸਾਡਾ ਅ, ਮ- ਮੋਰਚਾ, ਜਿਹੜਾ ਮੋਰਚੇ ਨੂੰ ਸਾਨੂੰ ਹਦਾਇਤਾਂ ਵੀ ਅਸੀਂ ਕੋਈ ਡਾਂਗ ਨਹੀਂ ਚੱਕਣੀ, ਸੋਟਾ ਨਹੀਂ ਚੱਕਣਾ, ਅਸੀਂ ਇੱਥੇ ਧਰਨਾ ਇੱਥੇ ਹੀ ਦੇ ਕੇ ਬਹਿ ਜਾਂਗੇ, ਅਸੀਂ ਕਿਤੇ ਸਾਨੂੰ ਜਾਣ ਦੀ ਲੋੜ ਨਹੀਂ। ਸਾਨੂੰ ਜਿਹੜੀਆਂ ਹਦਾਇਤਾਂ ਵੀ ਹੈਗੀਆਂ ਸਾਰੀਆਂ ਸਾਡੇ ਉੱਪਰੋਂ ਸੰਯੁਕਤ ਮੋਰਚੇ ਦੀਆਂ, ਜਿੱਥੇ ਤੁਹਾਨੂੰ ਕੋਈ ਰੋਕਦੇ ਉੱਥੇ ਬਹਿ ਜਾਓ। ਪਰ ਮੈਂ ਇਸ ਦੇ ਨਾਲ ਨਾਲ ਹੀ ਜਿਹੜੀ ਗੌਰਮੈਂਟ ਆ, Punjab ਗੌਰਮੈਂਟ, ਅੱਜ ਤੋਂ ਪਹਿਲਾਂ ਕੋਈ ਵੀ ਇਹੋ ਜਿਹਾ ਮੁੱਖ ਮੰਤਰੀ ਨਹੀਂ ਸੀ ਆਇਆ ਜਿਹੜੇ ਨੇ ਇੰਨਾ ਧੱਕਾ ਕਰਿਆ ਵੀ ਤੇ ਇਸ ਤਰ੍ਹਾਂ ਜਿਵੇਂ ਉਹ ਆਮ ਕਹਾਵਤ ਚੱਲਦੀ ਹੈ ਵੀ ਇਹ ਇਸ ਤਰ੍ਹਾਂ ਕਰਕੇ ਪਹਿਲਾਂ ਖੇਡਾਂ ਕਰਦੇ ਰਹੇ ਵੀ ਇਹ ਮਦਾਰੀਆਂ ਵਾਲੀ ਗੱਲ ਲੋਕ ਕਹਿੰਦੇ ਸੀਗੇ, ਪਰ ਅਸੀਂ ਨਹੀਂ ਸੀ ਮੰਨਦੇ ਵੀ ਅਸੀਂ ਇਹਨੂੰ ਖੁਦ ਆਪ ਵੋਟਾਂ ਪਵਾਈਆਂ। ਸਾਡੇ ਮੋਰਚੇ ਨੇ ਜਿਹੜਾ ਅਸੀਂ ਦਿੱਲੀ ਮੋਰਚਾ ਲਾਇਆ ਸੀ, ਉਹ ਮੋਰਚੇ ਨੇ ਇਹ ਪਾਰਟੀ ਜਿਹੜੀ ਉੱਭਰ ਕੇ ਜਿਹੜੀ ਆਮ ਪਾਰਟੀ ਦਿੱਲੀ 'ਚ ਵੀ ਇੱਥੇ ਲਿਆਂਦੀ ਹੈ, ਪਰ ਇਹਨੇ ਸੋਚਿਆ ਕੁਛ ਨਹੀਂ ਕਿਸਾਨਾਂ ਦੀ ਬਾਬਤ। ਆਪ ਜਿਹੜੀਆਂ ਅਸੀਂ ਮੰਗਾਂ ਲੈ ਕੇ ਚੱਲੇ ਹਾਂ, ਉਹ ਸਾਡੀ ਕਦੀ ਕਿਸਾਨੀ ਮਸਲਾ ਨਹੀਂਗਾ। ਜਿਹੜੀਆਂ ਸਾਡੀਆਂ ਚੌਦਾਂ ਮੰਗਾਂ ਸੀ, ਅਠਾਰਾਂ ਵੈਸੇ, ਇਹ ਸਾਰੀਆਂ ਜਿੰਨੀਆਂ ਮੰਗਾਂ ਹਰੇਕ ਪਬਲਿਕ ਵਾਸਤੇ, ਹਰੇਕ ਦੇ ਇਹ ਢੁੱਕਦੀਆਂ, ਹਰੇਕ ਨੂੰ ਕੋਈ ਵਰਗ ਆ ਜਿਹੜਾ ਸਾਰਿਆਂ ਨੂੰ ਠੇਸ ਪਹੁੰਚਦਾ ਦੇ ਵਿੱਚ। ਕਿਸੇ ਨੂੰ ਜੇ ਇਹ ਸਾਰੀਆਂ ਲਾਗੂ ਹੁੰਦੀਆਂ, ਮੰਡੀਆਂ ਖਤਮ ਹੁੰਦੀਆਂ, ਕਿਸੇ ਨੂੰ ਮੁਫਤ ਰਾਸ਼ਨ ਨਹੀਂ ਮਿਲਣਾ, ਕਿਸੇ ਨੂੰ ਦਿਹਾੜੀ ਨਹੀਂ ਮਿਲਣੀ, ਨਾ ਕੋਈ ਟਰੱਕਾਂ ਨੂੰ, ਕੋਈ ਭਾੜਾ ਢੋਲਣ ਨੂੰ, ਹਰੇਕ ਤੇ ਵੱਡੇ ਮਾਲ ਬਣਾ ਰਹੇ ਆ, ਛੋਟੀਆਂ ਦੁਕਾਨਾਂ ਚੱਕ ਰਹੇ ਆ। ਇਹਨਾਂ 'ਚ ਸਾਰੀਆਂ ਸਾਡੀਆਂ ਜਿਹੜੀਆਂ ਮੇਨ ਡਿਮਾਂਡਾਂ ਸੀਗੀਆਂ ਉੱਥੇ ਸਾਰੀਆਂ ਹੋਈ ਗਈਆਂ। ਮੇਨ ਅੱਠ ਮੰਗਾਂ 'ਤੇ ਸਹਿਮਤੀ ਹੋ ਕੇ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਆ ਮੁੱਖ ਮੰਤਰੀ ਆਪਣਾ ਸਾਰਾ ਸਹਿਮਤ ਹੋ ਕੇ ਇੱਕੋ ਗੱਲ ਤੇ ਮਾੜਾ ਜਿਹਾ ਖਿੱਚ ਗਿਆ। ਕੋਈ ਗੱਲ ਵੀ ਹੈ ਨਹੀਂ ਸੀ ਵੀ ਤੁਸੀਂ ਦੋ ਮਿੰਟ ਹੋਰ ਲਾ ਲਓ, ਬਸ ਕੰਮ ਮੁੱਕਣਾ, ਜਾਂ ਕਿਸੇ ਮੰਤਰੀ ਦੀ ਜ਼ਰੂਰੀ ਲਾ ਜਾਂਦਾ, ਖੁਦ ਆਪ ਕੇ ਉੱਠ ਕਰਨਾ ਜਾਂ ਕਰ ਲਓ ਜਿਹੜਾ ਕੋਈ ਕਰਨਾ, ਮੈਂ ਵੇਖ ਲੂੰਗਾ। ਕਿਤੇ ਇਹੋ ਜਿਹੇ ਇਸ ਤਰ੍ਹਾਂ ਕਿਸੇ ਮੁੱਖ ਮੰਤਰੀ ਨੇ ਕਰੀ ਸੀ। ਪਿੱਛੇ ਜਿਹੜਾ ਅਸੀਂ ਮੋਰਚਾ ਜਿੱ- ਜਿੱਤਿਆ, ਉਹ ਕੈਪਟਨ ਨੂੰ ਸੋ ਕੋਈ ਕੁਛ ਕਹਿੰਦੇ ਕੁਛ, ਬਸ ਕੈਪਟਨ ਨੇ ਸਾਡਾ ਸਾਥ ਦਿੱਤਾ। ਅਸੀਂ Modi ਨੂੰ ਉੱਥੇ, Modi ਆ ਤਾਂ ਮੌਕੇ ਨਾਲ ਉਹਦੀ ਧੌਣ ਚੋਂ ਕਿੱਲਾ ਕੱਢ ਕੇ ਅਸੀਂ ਤੇਰਾਂ ਮਹੀਨਿਆਂ ਤੋਂ ਉੱਥੇ ਮੁੜੇ ਹਾਂ। ਇਸੇ ਤਰ੍ਹਾਂ ਅਸੀਂ ਭਗਵੰਤ ਮਾਨ ਨੂੰ ਹੁਣ ਇਹ ਚੇਤਾਵਨੀ ਦਿੰਦੇ ਹਾਂ, ਜਿੰਨਾ ਤੂੰ ਇਹਨੂੰ ਕਰੜਾ ਕਰਨਾ ਕਰ ਲਾ, ਪਰ ਲੋਕ ਆ ਜਿਹੜੇ ਹੁਣ ਇਲੈਕਸ਼ਨ ਆਉਣ ਵਾਲੇ ਆ, ਅੱਜ ਤੋਂ ਹੀ ਤੁਹਾਡਾ ਜਿਹੜਾ ਪ੍ਰਾਪੋਗੰਡਾ ਤੁਹਾਡੇ ਪਿੰਡਾਂ ਨੂੰ, ਤੁਸੀਂ ਵੈਸੇ ਵੀ ਤੁਹਾਡਾ ਕੋਈ ਲੀਡਰ ਜਾਊਗਾ, ਲੋਕਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ। ਲੋਕਾਂ ਦਾ ਜਿਹੜਾ ਅ, ਪ੍ਰਤੀ ਮੋਰਚੇ ਦੀ ਬਾਬਤ ਲੋਕਾਂ ਨੇ ਦੇ ਵਿੱਚ ਬਹੁਤ ਉਤਸ਼ਾਹ ਹੈ। ਹੁਣ ਜਿਸ ਤਰ੍ਹਾਂ ਅਸੀਂ ਕਿਹੜਾ ਉੱਥੋਂ ਲੜਾਈ ਕਰਨੀ ਆ ਕੋਈ, ਅੱਜ ਜਿੱਥੇ ਕਿਤੇ ਕਿਤੇ ਪੁਲਿਸ ਥਾਣੇ ਜਾ ਵੜੋ, ਅਸੀਂ ਇਹਨੇ ਸਾਨੂੰ ਉੱਥੇ ਅਸੀਂ ਇੱਥੇ ਹੀ ਬਹਿ ਜਾਂਦੇ, ਪਰ ਸਾਨੂੰ ਜ਼ਬਰਨ ਇੱਥੇ ਗੱਡੀਆਂ ਵੀ ਆ ਗਈਆਂ, ਤੁਸੀਂ ਵੇਖੀਆਂ ਪੁਲਿਸ ਵਾਲੀਆਂ ਵਿਖਾ ਸਕਦੇ ਆ, ਤੇ ਚੱਕ ਕੇ ਸਾਨੂੰ ਧੱਕੇ ਨਾਲ ਜਾ ਰਹੇ ਆ। ਇਸ ਤਰ੍ਹਾਂ ਅਸੀਂ ਨਹੀਂ ਜਾਣਾ, ਅਸੀਂ ਇੱਥੇ ਹੀ ਆਪਦਾ ਬਹਿ ਕੇ ਇੱਥੇ ਹੀ ਧਰਨਾ ਲਾਉਣਾ ਜਿੰਨਾ ਚਿਰ ਸਾਡਾ ਉੱਧਰੋਂ ਕੋਈ ਸਾਡਾ, ਜਿੰਨਾ ਚਿਰ ਅਸੀਂ ਇਹ- ਇਹ ਪੂਰਾ ਆਪਦਾ ਮੋਰਚੇ ਨੂੰ ਜਿੱਤਦੇ ਨਹੀਂ, ਅਸੀਂ ਲੋਕਾਂ ਦੇ ਹੱਕਾਂ ਦੀ ਗ- ਜਿਹੜੀ ਗੱਲ ਹੈ ਉਹ ਸਾਡੇ ਹੱਕ 'ਚ ਨਹੀਂ ਆਉਂਦੀ, ਸਾਡੇ ਨਾਲ ਗੱਲਬਾਤ ਬਹਿ ਕੇ ਨਹੀਂ ਚੱਲਦੀ, ਉਨਾ ਚਿਰ ਅਸੀਂ ਇੱਥੋਂ ਨਹੀਂ ਉੱਠਾਂਗੇ।